ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਵਿੱਚ ਜਿੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਭਾਜਪਾ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਪਹਿਲਾਂ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ, ਹੁਣ ਅਸੀਂ ਚੋਰਾਂ ਤੋਂ ਆਜ਼ਾਦ ਕਰਾਵਾਂਗੇ।
ਇਹਨਾਂ ਦਾ ਬਾਬਾ ਆਦਮ ਨਿਰਾਲਾ ਹੁੰਦਾ। ਜਦੋਂ ਸੱਤਾ ਤੋਂ ਬਾਹਰ ਹੁੰਦੀਆਂ ਨੇ, ਇਹਨਾਂ ਦਾ ਨਜ਼ਰੀਆ ਹੋਰ ਹੁੰਦਾ ਤੇ ਜਦੋਂ ਸੱਤਾ 'ਚ ਆ ਜਾਂਦੇ ਨੇ, ਨਜ਼ਰੀਆ ਬਦਲ ਜਾਂਦਾ। ਜਿਹੜਾ ਤੁਹਾਡੇ 'ਚ ਸ਼ਾਮਲ ਹੋ ਜੇ, ਉਹ ਫਿਰ ਦੁੱਧ ਧੋਤਾ ਤੇ ਸਾਰਾ ਕੁਝ ਤੁਹਾਡੇ ਨਾਲ। ਉਹ ਬਿਲਕੁਲ ਸਾਫ ਸੁਥਰਾ, ਪਾਕ ਪਵਿੱਤਰ, ਕੋਈ ਦਾਗ ਨਹੀਂ। ਹੁਣ ਇਹ ਬਹੁਤ ਸਾਰੇ ਆਗੂਆਂ ਦੇ ਨਾਂ ਲੈਂਦੇ ਆ, ਜਿਹੜੇ ਇਹਨਾਂ 'ਚ ਸ਼ਾਮਲ ਹੋ ਗਏ ਉਹਨਾਂ ਦੇ ਈਡੀ ਦੇ ਕੇਸ ਵੀ ਖਤਮ ਹੋ ਗਏ। ਉਹ ਕਹਿੰਦਾ ਮੇਰਾ ਸਿਰ ਝੁਕਾਤਾ ਇਸ ਅਰਵਿੰਦ ਕੇਜਰੀਵਾਲ ਨੇ। 10 ਸਾਲ ਇਹ ਅੰਨਾ ਹਜ਼ਾਰੇ ਬੋਲਿਆ ਨਹੀਂ, ਹੁਣ ਚੋਣਾਂ ਦਾ ਸਮਾਂ ਆ ਗਿਆ, ਉਹਨੂੰ ਫੇਰ ਖੁੱਡ ਚੋਂ ਕੱਢ ਲਿਆਂਦਾ। ਪਹਿਲਾਂ ਕਿਉਂ ਨਾ ਬੋਲੇ ਤੁਸੀਂ?
ਸ਼ਰਾਬ ਦਾ ਮਾਮਲਾ ਅੱਜ ਕੱਲ੍ਹ ਬਹੁਤ ਜ਼ਿਆਦਾ ਭਖਿਆ ਹੋਇਆ ਤੇ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਆ। ਉਹਦੇ ਵਿੱਚ ਚੋਣ ਕਮਿਸ਼ਨ ਵੱਲੋਂ ਰਿਪੋਰਟ ਮੰਗੀ ਗਈ ਹੈ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ।
ਵਿੱਤ ਤੇ ਆਬਕਾਰੀ ਮੰਤਰੀ ਹਰਪਾਲ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਦਾ ਇਲਾਕਾ ਹੈ, ਉੱਥੇ ਇਹ ਵੱਡੇ ਪੱਧਰ ਦੇ ਉੱਤੇ ਮੌਤਾਂ ਹੋਈਆਂ ਨੇ, ਜਿਨ੍ਹਾਂ ਦੀ ਗਿਣਤੀ 21 ਤੱਕ ਪਹੁੰਚ ਗਈ ਹੈ। ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ ADGP Gurinder Singh Dhillon ਇੱਕ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕਰਨ ਵਾਲੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਪ ਵਰਕਰਾਂ ਦੇ ਵਿੱਚ ਰੋਸ ਹੈ ਤੇ ਉਹਨਾਂ ਦੇ ਵਿੱਚ ਗੁੱਸਾ ਵੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਵਿੱਚ ਜਿੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਭਾਜਪਾ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਪਹਿਲਾਂ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ, ਹੁਣ ਅਸੀਂ ਚੋਰਾਂ ਤੋਂ ਆਜ਼ਾਦ ਕਰਾਵਾਂਗੇ ਜੀ।
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਨੇ, ਇਹਨਾਂ ਦਾ ਬਾਬਾ ਆਦਮ ਨਿਰਾਲਾ ਹੁੰਦਾ। ਜਦੋਂ ਸੱਤਾ ਤੋਂ ਬਾਹਰ ਹੁੰਦੀਆਂ ਨੇ, ਇਹਨਾਂ ਦਾ ਨਜ਼ਰੀਆ ਹੋਰ ਹੁੰਦਾ ਤੇ ਜਦੋਂ ਸੱਤਾ 'ਚ ਆ ਜਾਂਦੇ ਨੇ, ਨਜ਼ਰੀਆ ਬਦਲ ਜਾਂਦਾ।
ਇੱਥੇ ਵੀ ਇਹੀ ਹੈ। ਮੈਂ ਇਕੱਲੇ ਇਕੱਲੇ ਭਗਵੰਤ ਮਾਨ ਦੀ ਗੱਲ ਨਹੀਂ ਕਰਦਾ, ਮੈਂ ਬਾਕੀਆਂ ਦੀ ਗੱਲ ਵੀ ਕਰਦਾ। ਕਈ ਗੱਲਾਂ ਜਿਹੜੀਆਂ ਕੇਜਰੀਵਾਲ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ, ਹੁਣ ਜਦੋਂ ਆਪ ਉਹਦੇ 'ਚ ਫਸ ਗਏ ਆ ਤੇ ਇਹਨਾਂ ਦੇ ਕਾਰਕੁਨਾਂ ਨੇ ਵੀ ਯੂ ਟਰਨ ਮਾਰ ਲਿਆ। ਮੈਂ ਸਮਝਦਾ ਕਿ ਭ੍ਰਿਸ਼ਟਾਚਾਰ ਕੋਈ ਵੀ ਕਰੇ, ਕਿਸੇ ਪਾਰਟੀ ਦਾ ਕਰੇ, ਉਹਦੇ ਨਾਲ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਪਰ ਇਹ ਕਿੱਥੇ ਲਿਖਿਆ ਜਿਹੜਾ ਤੁਹਾਡੇ 'ਚ ਸ਼ਾਮਲ ਹੋ ਜੇ ਉਹ ਫਿਰ ਦੁੱਧ ਧੋਤਾ ਤੇ ਸਾਰਾ ਕੁਝ ਤੁਹਾਡੇ ਨਾਲ। ਉਹ ਬਿਲਕੁਲ ਸਾਫ ਸੁਥਰਾ, ਪਾਕ ਪਵਿੱਤਰ, ਕੋਈ ਦਾਗ ਨਹੀਂ। ਪੁਰਾਣੇ ਜ਼ਮਾਨੇ ਦੇ ਵਿੱਚ ਨਿਰਮਾ ਹੁੰਦਾ ਸੀ, ਅੱਜ ਕੱਲ੍ਹ ਤਾਂ ਪਤਾ ਨਹੀਂ ਕਿਹੜਾ ਕਿਹੜਾ ਲੈ ਆਏ। ਸੋ ਮੇਰੀ ਸਿਨਮਰ ਬੇਨਤੀ, ਅਜਿਹੇ ਮਾਮਲਿਆਂ ਦੇ ਵਿੱਚ ਹੁਣ 28 ਤੱਕ ਅਰਵਿੰਦ ਕੇਜਰੀਵਾਲ ਈਡੀ ਦੀ ਹਿਰਾਸਤ ਦੇ ਵਿੱਚ ਨੇ। ਉਹਨਾਂ ਦੀ ਪਾਰਟੀ ਦੇ ਕਾਰਕੁਨ ਉੱਥੇ ਦਿੱਲੀ ਦੇ ਵਿੱਚ ਘੇਰਾਬੰਦੀ ਕਰ ਰਹੇ ਨੇ। ਉਹਨਾਂ ਦੇ ਮੰਤਰੀ ਵੀ ਬੀਬੀ ਆਤਸ਼ੀ, ਸੌਰਵ ਭਾਰਦਵਾਜ, ਗੋਪਾਲ ਰਾਏ ਵਗੈਰਾ ਵਗੈਰਾ, ਜਰਨੈਲ ਸਿੰਘ ਹੋਰੀ, ਇਧਰੋਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਰੀ ਬਾਗਡੋਰ ਆਪਣੇ ਹੱਥ 'ਚ ਸੰਭਾਲ ਕੇ ਤੁਰ ਪਏ ਨੇ। ਹੁਣ ਇਹ ਬਹੁਤ ਸਾਰੇ ਆਗੂਆਂ ਦੇ ਨਾਂ ਲੈਂਦੇ ਆ, ਜਿਹੜੇ ਇਹਨਾਂ 'ਚ ਸ਼ਾਮਲ ਹੋ ਗਏ ਉਹਨਾਂ ਦੇ ਈਡੀ ਦੇ ਕੇਸ ਵੀ ਖਤਮ ਹੋ ਗਏ। ਤੇ ਲੋਕ ਇਹੀ ਕਹਿੰਦੇ ਆ ਕਿ ਜਦੋਂ ਬੰਦਾ ਬੀਜੇਪੀ 'ਚ ਨਹੀਂ ਉਹ ਬਹੁਤ ਵੱਡਾ ਭ੍ਰਿਸ਼ਟਾਚਾਰੀ ਹੈ, ਜਦੋਂ ਉੱਥੇ ਆ ਗਿਆ ਤਾਂ ਸਾਰਾ ਕੁਝ ਖਤਮ। ਭਗਵੰਤ ਮਾਨ ਸਾਹਿਬ ਨੇ ਕਿਹਾ ਲੋਕਤੰਤਰ ਖਤਰੇ 'ਚ ਹੈ। ਉਹ ਕਹਿੰਦੇ ਆ ਕਿ ਇਹਨਾਂ ਨੇ ਲੋਕਤੰਤਰ ਨੂੰ ਡੰਡਾ ਤੰਤਰ ਦੇ ਵਿੱਚ ਤਬਦੀਲ ਕਰਤਾ। ਔਰ ਪਹਿਲਾਂ ਉਹ ਦਿੱਲੀ ਵਿਖੇ ਸ਼ਹੀਦੀ ਪਾਰਕਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸ਼ਰਧਾਂਜਲੀ ਦੇ ਕੇ ਆਏ ਨੇ। ਉਹ ਕਹਿੰਦੇ ਇੱਕ ਸੋਚ ਨੂੰ ਕਿਵੇਂ ਗ੍ਰਿਫਤਾਰ ਕੀਤਾ ਜਾਂਦਾ ਹੈ, ਸਾਡਾ ਹਰ ਵਲੰਟੀਅਰ ਕੇਜਰੀਵਾਲ ਹੈ। ਤਾਂ ਲੋਕਾਂ 'ਚ ਰੋਸ ਲਹਿਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਹਨਾਂ ਨੂੰ ਪੂਰਾ ਵੱਡਾ ਸਬਕ ਸਿਖਾਉਣਗੇ।
ਦੇਸ਼ ਦੀ 140 ਕਰੋੜ ਜਨਤਾ, ਜਿਹੜਾ ਕੇਜਰੀਵਾਲ ਹੋਰਾਂ ਦਾ ਲੈਟਰ ਵੀ ਆਇਆ, ਜੇਲ੍ਹ ਦੇ ਵਿੱਚੋਂ ਪੱਤਰ ਆਇਆ, ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੇ ਪੜ੍ਹ ਕੇ ਸੁਣਾਇਆ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਭਾਜਪਾ ਵਾਲਿਆਂ ਦੇ ਖਿਲਾਫ ਨਾ ਜਾਇਓ, ਉਹ ਵੀ ਆਪਣੇ ਹੀ ਨੇ। ਪਰ ਨਾ ਭਗਵੰਤ ਮਾਨ, ਨਾ ਬੀਬੀ ਆਤਿਸ਼ੀ, ਨਾ ਕੋਈ ਹੋਰ, ਜਿਹੜਾ ਇਹ ਉਹ ਜਿਹੜਾ ਅੰਨਾ ਹਜ਼ਾਰੇ ਸੀਗਾ, ਉਹ ਕਹਿੰਦਾ ਮੇਰਾ ਸਿਰ ਝੁਕਾਤਾ ਇਸ ਅਰਵਿੰਦ ਕੇਜਰੀਵਾਲ ਨੇ। 10 ਸਾਲ ਇਹ ਅੰਨਾ ਹਜ਼ਾਰੇ ਬੋਲਿਆ ਨਹੀਂ, ਹੁਣ ਚੋਣਾਂ ਦਾ ਸਮਾਂ ਆ ਗਿਆ, ਉਹਨੂੰ ਫੇਰ ਖੁੱਡ ਚੋਂ ਕੱਢ ਲਿਆਂਦਾ। ਪਹਿਲਾਂ ਕਿਉਂ ਨਾ ਬੋਲੇ ਤੁਸੀਂ? ਆ ਜਿਹੜਾ ਬੌਂਡ ਜਿਹਦੇ ਵਿੱਚ ਦੋਸ਼ ਲੱਗ ਰਹੇ ਆ ਕਿ ਉਹਨਾਂ ਦੇ ਓਨੇ ਮੁਨਾਫੇ ਨਹੀਂ ਜਿੰਨੇ ਜਿੰਨੇ ਉਹਨਾਂ ਨੇ ਬੌਂਡ ਦੇਤੇ, ਇਹ ਤੇ ਕੇਜਰੀਵਾਲ ਆਪਣਾ ਅੰਨਾ ਹਜ਼ਾਰੇ ਕਿਉਂ ਚੁੱਪ ਹੈ? ਸੋ ਅੱਜ ਆਮ ਦੇ ਵਰਕਰਾਂ ਨੇ ਦਿੱਲੀ ਵਿੱਚ, ਪੰਜਾਬ ਦੇ ਕਈ ਖੇਤਰਾਂ ਵਿੱਚ ਤੇ ਹੋਰਾਂ ਥਾਵਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤੇ ਹੈ, ਜਿਹੜਾ ਕਿ ਲੋਕਤੰਤਰ ਉਹਨਾਂ ਨੂੰ ਅਧਿਕਾਰ ਦਿੰਦਾ, ਹੱਕ ਦਿੰਦਾ, ਉਹਨਾਂ ਨੇ ਉਹ ਕਰਕੇ ਦਿਖਾਏ ਨੇ ਜੀ।
ਜੀ। ਸੋ ਦੂਜੇ ਪਾਸੇ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਜੋ ਸ਼ਰਾਬ ਦਾ ਮਾਮਲਾ ਅੱਜ ਕੱਲ੍ਹ ਬਹੁਤ ਜ਼ਿਆਦਾ ਭਖਿਆ ਹੋਇਆ ਤੇ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਆ, ਉਹਦੇ ਵਿੱਚ ਚੋਣ ਕਮਿਸ਼ਨ ਵੱਲੋਂ ਰਿਪੋਰਟ ਮੰਗੀ ਗਈ ਹੈ ਜਿਨ੍ਹਾਂ ਲੋਕਾਂ ਦੀ ਮੌਤ ਹੋਈ। ਢਿੱਲੋਂ ਸਾਹਿਬ,
ਇਸ ਸੰਬੰਧ ਦੇ ਵਿੱਚ ਭਾਰਤ ਦੇ ਚੋਣ ਕਮਿਸ਼ਨ ਨੇ ਇੱਕ ਰਿਪੋਰਟ ਮੰਗੀ ਹੈ। ਰਿਪੋਰਟ ਕੀ ਮੰਗੀ ਹੈ? ਜਿਹੜਾ ਇਹ ਦਿੜਬਾ, ਸੁਨਾਮ ਦੋਨੋਂ ਜ਼ਿਲ੍ਹੇ ਸੰਗਰੂਰ ਦੇ ਇਲਾਕੇ ਨੇ, ਵਿੱਤ ਤੇ ਆਬਕਾਰੀ ਮੰਤਰੀ ਹਰਪਾਲ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਦਾ ਇਲਾਕਾ ਹੈ, ਉੱਥੇ ਇਹ ਵੱਡੇ ਪੱਧਰ ਦੇ ਉੱਤੇ ਮੌਤਾਂ ਹੋਈਆਂ ਨੇ, ਜਿਨ੍ਹਾਂ ਦੀ ਗਿਣਤੀ 21 ਤੱਕ ਪਹੁੰਚ ਗਈ ਹੈ। ਹਾਲਾਂਕਿ ਪੰਜਾਬ ਵਿੱਚ ADGP Gurinder Singh Dhillon, DIG Patiala range Harcharan Singh Bhullar, ਇਸੇ ਤਰ੍ਹਾਂ SSP Sangrur Sartaj Chahal, SSP Patiala Varun Sharma, ਕੁਝ ਆਬਕਾਰੀ ਵਿਭਾਗ ਦੇ ਵਧੀਕ ਕਮਿਸ਼ਨਰ ਤੱਕ ਦੀ ਇੱਕ ਕਮੇਟੀ ਬਣਾਈ ਹੈ।
ਉਹਨਾਂ ਨੂੰ ਇਹਦੀ ਪੜਤਾਲ ਦਿੱਤੀ ਹੈ। ਮੇਰੀ ਜਾਣਕਾਰੀ ਦੇ ਮੁਤਾਬਕ ਹੁਣੇ-ਹੁਣੇ ਖਬਰ ਮਿਲੀ ਹੈ, ਜਿਹੜਾ ਇਲਾਕਾ ਤੇਈਪੁਰ ਜਿੱਥੋਂ ਇਹ ਸ਼ਰਾਬ ਪ੍ਰਾਪਤ ਹੋਈ, ਇਹ ਸਬ ਡਿਵੀਜ਼ਨ ਪਾਤੜਾਂ ਦੇ ਅਧੀਨ ਪੈਂਦਾ ਹੈ ਤੇ ਸ਼ੁਤਰਾਣਾ ਥਾਣੇ ਦਾ SHO ਤੇ ਇੱਕ ਹੋਰ ਸਹਾਇਕ ਥਾਣੇਦਾਰ ਪਤਾ ਲੱਗਿਆ ਕਿ ਮੁਅੱਤਲ ਕਰ ਦਿੱਤੇ ਗਏ ਨੇ। ਦੇਰ ਸ਼ਾਮ ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ ADGP Gurinder Singh Dhillon ਇੱਕ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕਰਨ ਵਾਲੇ ਨੇ। ਇਹ ਪਤਾ ਲੱਗਿਆ ਕਿ ਕਾਰਵਾਈ ਸ਼ੁਰੂ ਹੋਈ ਹੈ। ਇਹ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ। ਇਸ ਮਾਮਲੇ ਦੇ ਵਿੱਚ ਜਦੋਂ ਇਹ ਪਾਰਟੀਆਂ ਸੱਤਾ ਚੋਂ ਬਾਹਰ ਹੁੰਦੀਆਂ ਨੇ ਉਦੋਂ ਗੱਲ ਹੋਰ ਹੁੰਦੀ ਹੈ ਤੇ ਜਦੋਂ ਸੱਤਾ 'ਚ ਆ ਜਾਣ ਫਿਰ ਉਹ ਗੱਲ ਨਹੀਂ ਰਹਿੰਦੀ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੁਰਾਣੀ ਕਲਿੱਪ ਕੱਢ ਲਿਆਂਦੀ। ਕਿਹੜੀ? ਜਦੋਂ ਤਰਨਤਾਰਨ ਤੇ ਗੁਰਦਾਸਪੁਰ ਵਾਲੇ ਇਲਾਕੇ ਵਿੱਚ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਸਨ। ਸਾਡੇ ਆਬਕਾਰੀ ਮੰਤਰੀ ਹੋਣ ਵਾਲੇ ਹਰਪਾਲ ਸਿੰਘ ਚੀਮਾ ਇਹ ਵਿਰੋਧੀ ਧਿਰ ਦੇ ਆਗੂ ਹੁੰਦੇ ਸੀ ਤੇ ਇਹਨਾਂ ਨੇ, ਮਾਨ ਸਾਹਿਬ ਨੇ ਮੰਗ ਕੀ ਕੀਤੀ ਸੀ? ਸਭ ਤੋਂ ਪਹਿਲਾਂ ਕੋਈ MLA ਹੈ, ਮੰਤਰੀ ਹੈ, ਮੰਤਰੀ ਦਾ PA ਹੈ ਜਾਂ ਕੋਈ ਅਧਿਕਾਰੀ ਹੈ, ਉਹਨਾਂ ਤੇ ਕਤਲ 302 ਤਹਿਤ ਕੇਸ ਦਰਜ ਕੀਤਾ ਜਾਵੇ। ਦੂਜਾ, ਪਰਿਵਾਰ ਦਾ ਮੁੜ ਵਸੇਬਾ ਕੀਤਾ ਜਾਵੇ। ਤੇ ਭਾਈ ਤੁਸੀਂ ਉਦੋਂ ਮੰਗ ਕਰਦੇ ਸੀ ਮਾਮਲਾ ਕਤਲ ਦਾ ਦਰਜ ਹੋਵੇ। ਚਰਚਾ ਤੇ ਇਹ ਵੀ ਚੱਲੀ ਜਾਂਦੀ ਹੈ ਕਿ ਜਿੱਥੋਂ ਇਹ ਰਸਾਇਣ ਆਇਆ ਉਹ ਰਸਾਇਣ ਬਠਿੰਡੇ ਦੇ ਇੱਕ ਵਪਾਰੀ ਦਾ ਹੈ, ਜਿਹੜਾ ਪਹਿਲਾਂ ਵੀ ਬਹੁਤ ਸੁਲੱਖਣੇ ਕੰਮ ਕਰਦਾ ਰਿਹਾ ਹੈ। ਚਰਚਾ ਇਹ ਵੀ ਹੈ ਕਿ ਮੁੱਖ ਮੰਤਰੀ ਤੱਕ ਵੱਡੇ ਵੱਡੇ ਆਗੂ ਉਹਦੇ ਹੋਟਲ 'ਚ ਠਹਿਰਦੇ ਨੇ।
ਇਹ ਚਰਚਾ ਹੈ ਸਿਆਸੀ ਹਲਕਿਆਂ ਦੇ ਵਿੱਚ। ਇਹਦੇ ਵਿੱਚ ਕਿੰਨੀ ਸੱਚਾਈ ਹੈ? ਜੇ ਅੱਗ ਲੱਗਦੀ ਹੈ, ਧੂੰਆਂ ਤਾਂ ਉੱਠਦਾ। ਮੇਰਾ ਖਿਆਲ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੂੰ ਇਹਦਾ ਸਪਸ਼ਟੀਕਰਨ ਦੇਣਾ ਚਾਹੀਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਫਿਰ ਆਪਣੀ ਪੁਰਾਣੀ ਗੱਲ ਤੇ ਖੜਦਿਆਂ ਇਹਨਾਂ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਭਵਿੱਖ ਦੇ ਵਿੱਚ ਕਿਸੇ ਦੀ ਜੁਰਤ ਨਾ ਪੈ ਸਕੇ ਕਿ ਉਹ ਆਮ ਘਰਾਂ ਦੇ, ਗਰੀਬ ਘਰਾਂ ਦੇ ਲੋਕਾਂ ਨਾਲ ਇਸ ਤਰ੍ਹਾਂ ਤਾਂਡਵ ਨਾਚ ਕਰਨ। ਤੇ ਜਿਹੜੀ ਪੰਜਾਬ ਦੀ ਸ਼ਰਾਬ ਨੀਤੀ ਚੀਮਾ ਸਾਹਿਬ ਨੇ ਬਣਾਈ ਹੈ, ਇਹ ਕਾਰਨ ਲੱਭੋ, ਲੋਕ ਇਹ ਜ਼ਹਿਰੀਲੀ ਸ਼ਰਾਬ ਪੀਂਦੇ ਕਿਉਂ ਨੇ? ਕਾਰਨ ਗੁਆਂਢੀ ਰਾਜਾਂ ਦੇ ਵਿੱਚ ਸਸਤੀ ਹੈ ਤੇ ਤੁਹਾਡੇ ਰੇਟ ਵੱਧ ਨੇ। ਘੱਟੋ ਘੱਟ ਦੇਸੀ ਸ਼ਰਾਬ ਜਿਹੜੀ ਠੇਕਿਆਂ ਤੇ ਵਿਕਦੀ ਹੈ, ਇਸੇ ਨੂੰ ਹੀ ਲੋਕਾਂ ਨੇ ਪੀਣੋਂ ਤਾਂ ਹਟਣਾ ਨਹੀਂ, ਉਹਨਾਂ ਦੀ ਪਹੁੰਚ ਲਿਆ ਦਿੱਤੀ ਜਾਵੇ। ਜਦੋਂ ਪੈਸੇ ਵੀ ਖਰਚਣ ਤੇ ਮਿਲੇ ਵੀ ਉਹਨਾਂ ਨੂੰ ਜ਼ਹਿਰ। ਕਹਿਣਾ ਬਹੁਤ ਸੌਖਾ ਹੁੰਦਾ ਹੈ, ਜਦੋਂ ਤੁਸੀਂ ਜ਼ਿੰਮੇਵਾਰ ਸੀਟ ਤੇ ਬੈਠੋ ਉਹਦੇ ਨਾਲ ਨਿਭਣਾ ਬਹੁਤ ਔਖਾ ਹੁੰਦਾ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ ਜੀ ਇਆਲੀ ਸਾਹਿਬ, ਉਹ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਸੀਗੇ ਤੇ ਹੁਣ ਕਿਹਾ ਜਾ ਰਿਹਾ ਵੀ ਉਹਨਾਂ ਨੇ ਆਪਣੀ ਨਾਰਾਜ਼ਗੀ ਨੂੰ ਛੱਡ ਕੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਵੀ ਮੈਂ ਖੁੱਲ੍ਹ ਕੇ ਪ੍ਰਚਾਰ ਕਰਾਂਗਾ ਜੀ ਸ਼੍ਰੋਮਣੀ ਅਕਾਲੀ ਦਲ ਦਾ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਪਿਛਲੇ ਲੰਬੇ ਸਮੇਂ ਤੋਂ ਰੁੱਸੇ ਹੋਇਆਂ ਨੂੰ ਮਨਾ ਮਨਾ ਕੇ ਪਾਰਟੀ ਦੀ ਮੁੱਖ ਧਾਰਾ ਵਿੱਚ ਲਿਆ ਰਹੇ ਨੇ। ਕਈ ਵਾਰ ਬਹਾਨਾ ਜਿਹਾ ਹੁੰਦਾ, ਕਹਿੰਦੇ ਇੱਕ ਵਾਰੀ ਮੀਰ ਆਲਮਾਂ ਦੀ ਔਰਤ ਰੁੱਸ ਕੇ ਚਲੀ ਗਈ, ਜਿਹਦੀ ਮਰਜ਼ੀ ਲਾ ਲਓ, ਸ਼ਾਮ ਤੱਕ ਕੋਈ ਲੈਣ ਨਾ ਆਇਆ, ਬੱਕਰੀ ਦਾ ਪੂੰਛ ਫੜ ਕੇ ਘਰੇ ਆ ਗਈ ਵੀ ਘਰ ਦਾ ਜੀ ਆ। ਸੋ ਇਹ ਕਹਿ ਕੇ ਕਿ ਘਰ ਦੇ ਜੀ ਕਰਕੇ ਆਈ ਆ, ਮੈਂ ਤੁਹਾਡੇ ਕਰਕੇ ਨਹੀਂ ਸੀ ਆਉਂਦੀ। ਉਹਨੇ ਇਆਲੀ ਸਾਹਿਬ ਇੱਕ ਮਿਲਨਸਾਰ ਸ਼ਖਸੀਅਤ ਨੇ, ਉਹ ਕਹਿੰਦੇ ਜਦੋਂ ਸਟੈਂਡ ਸਪਸ਼ਟ ਕਰਤਾ ਅਕਾਲੀ ਦਲ ਨੇ, ਜੋ ਮੈਨੂੰ ਪਤਾ ਲੱਗਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ, ਤਦੋਂ ਤੱਕ ਉਹ ਪੰਜਾਬ ਦੀਆਂ ਮੰਗਾਂ ਬਾਰੇ ਕੋਈ ਐਲਾਨ ਨਹੀਂ ਕਰਦੀ। ਇਹ ਤਾਂ ਖੂਹ 'ਚ ਸਿੱਟੀ ਹੋਈ ਇੱਟ ਹੈ। ਚੋਣ ਜਾਬਤਾ ਲੱਗ ਗਿਆ, ਐਲਾਨ ਉਹਨਾਂ ਨੇ ਕੀ ਕਰਨਾ? ਸੋ ਕਹਿੰਦੇ ਮੈਂ ਇਸ ਫੈਸਲੇ ਦੀ ਸ਼ਲਾਘਾ ਕਰਦਾ ਹਾਂ ਤੇ ਮੈਂ ਤੱਕੜੀ ਚੋਣ ਨਿਸ਼ਾਨ ਦੇ ਉਮੀਦਵਾਰਾਂ ਦੇ ਹੱਕ 'ਚ ਭੁਗਤਣ ਦੀ ਅਪੀਲ ਕੀਤੀ। ਪੰਜਾਬ ਦੀਆਂ ਮੰਗਾਂ, ਬੰਦੀ ਸਿੰਘ ਦੀ ਰਿਹਾਈ, ਅੰਮ੍ਰਿਤਪਾਲ ਸਿੰਘ ਹੋਣਾਂ ਤੇ ਲੱਗਿਆ ਐਨਐਸਏ ਹਟਾਉਣਾ ਬਾਰੇ ਜਦੋਂ ਤੱਕ ਕੋਈ ਮੰਗ ਮੰਨੀ ਨਹੀਂ ਜਾਂਦੀ, ਓਨਾ ਚਿਰ ਗੱਠਜੋੜ ਦੇ ਵਿੱਚ, ਐਨਡੀਏ ਦੇ ਵਿੱਚ ਨਹੀਂ ਜਾਣਾ ਚਾਹੀਦਾ। ਜੇ ਕੱਲ੍ਹ ਨੂੰ ਇਹਨਾਂ ਦਾ ਸਮਝੌਤਾ ਹੋ ਜਾਂਦਾ ਹੈ, ਅਜਿਹੀ ਸਥਿਤੀ ਵਿੱਚ ਫਿਰ ਇਆਲੀ ਸਾਹਿਬ ਦਾ ਸਟੈਂਡ ਕੀ ਹੋਵੇਗਾ? ਸੋ ਉਹਨਾਂ ਨੇ ਜਦੋਂ ਇਹਨਾਂ ਨੇ ਰਾਸ਼ਟਰਪਤੀ ਨੂੰ ਵੋਟ ਪਾਉਣ ਦੀ ਗੱਲ ਕੀਤੀ ਸੀ ਤਾਂ ਇਆਲੀ ਸਾਹਿਬ ਨੇ ਵੱਖਰਾ ਸਟੈਂਡ ਲਿਆ ਸੀ। ਉਹ ਪਾਰਟੀ ਤੋਂ ਉਦੋਂ ਦੇ ਹੀ ਦੂਰੀ ਬਣਾ ਕੇ ਚੱਲ ਰਹੇ ਸੀ। ਚਲੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਜਾਂ ਇਹ ਕਹਿ ਸਕਦੇ ਆ ਕਿ ਸੁਖਬੀਰ ਸਿੰਘ ਬਾਦਲ ਹੋਰੀਂ ਜਿਹੜੀ ਹਿੰਮਤ ਕਰ ਰਹੇ ਨੇ ਇਹਨਾਂ ਰੁੱਸਿਆਂ ਨੂੰ ਵਾਪਸ ਲਿਆਉਣ ਦੀ, ਕੀ ਉਹਦੇ ਨਾਲ ਕੋਈ ਫਰਕ ਪਵੇਗਾ? ਕੱਲ੍ਹ ਜਿਹੜੀ ਇਹਨਾਂ ਦੀ ਕੋਰ ਕਮੇਟੀ ਹੋਈ, ਉਹਦੇ ਵਿੱਚ ਬਹੁਤ ਸਾਰੇ ਆਗੂਆਂ ਦੀ ਇਹ ਰਾਏ ਸੀ ਕਿ ਭਾਈ ਅਜੇ ਸਾਡੇ ਨਾਲ ਲੋਕ ਰੁੱਸੇ ਵੇ ਆ। ਉਹ ਰੁੱਸੇ ਹੋਏ ਲੋਕ ਕਦੋਂ ਵਾਪਸ ਆਉਂਦੇ ਆ, ਸਾਡੇ ਨਾਲ ਜੁੜਦੇ ਆ, ਇਹ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਕਾਂਗਰਸ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀਗੀ ਦਿੱਲੀ ਦੇ ਵਿੱਚ ਢਿੱਲੋਂ ਸਾਹਿਬ, ਤੇ ਕਈ ਅਹਿਮ ਫੈਸਲੇ ਲਏ ਗਏ ਨੇ ਜੀ।
ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਜੈ ਰਾਮ ਰਮੇਸ਼, ਉਹਨਾਂ ਨੇ ਚੋਣ ਬਾਂਡ ਦੇ ਮਾਮਲੇ ਦੇ ਵਿੱਚ ਇੱਕ ਪ੍ਰੈਸ ਮਿਲਣੀ ਕੀਤੀ ਹੈ। ਉਹਨਾਂ ਨੇ ਇਹ ਖੁਲਾਸਾ ਕੀਤਾ ਹੈ, ਜਿਹੜੇ SBI ਨੇ ਖੁਲਾਸੇ ਕੀਤੇ ਨੇ, 14 ਫਰਜ਼ੀ ਕੰਪਨੀਆਂ ਨੇ ਇਹਦੇ ਵਿੱਚ ਤੇ 40 ਲੱਖ ਕਰੋੜ ਦਾ ਇਹਨਾਂ ਨੂੰ ਕੰਮ ਦਿੱਤਾ ਗਿਆ। ਆ ਜਿਹੜਾ ਇੱਕ ਲੈ ਕੇ ਆਏ ਨੇ ਸਭ ਤੋਂ ਵੱਡਾ, ਉਹਦਾ ਨਾਮ ਹੈ ਜੀ ਸ਼ਰਦ ਚੰਦਰ ਰੈਡੀ, ਇਹ ਵੀ 419 ਕਰੋੜ।
ਇਸ ਤਰ੍ਹਾਂ ਇਹਦੇ ਲਈ ਕਹਿੰਦੇ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਹੈ ਪ੍ਰਧਾਨ ਮੰਤਰੀ ਸਾਹਿਬ ਤੇ ਮਾਨਯੋਗ ਸੁਪਰੀਮ ਕੋਰਟ। ਇਹ ਸਾਰੇ ਮਾਮਲੇ ਦੀ ਸੁਪਰੀਮ ਕੋਰਟ ਦੇ ਜੱਜ ਸਾਹਿਬ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਵੇ, ਇੱਕ ਜਾਂਚ ਟੀਮ ਬਣਾਵੇ ਜਿਹੜੀ ਇਹਦੀ ਪੂਰੀ ਪੜਤਾਲ ਕਰੇ। ਉਹਨਾਂ ਕੰਪਨੀਆਂ ਨੂੰ ਵੀ ਜਿਨ੍ਹਾਂ ਦਾ ਮੁਨਾਫਾ ਬਹੁਤ ਘੱਟ ਹੈ ਤੇ ਉਹਨਾਂ ਨੇ ਚੰਦੇ ਬਹੁਤ ਦਿੱਤੇ ਹੈ, ਤੇ ਕਿਹਾ ਉਹਨਾਂ ਨੇ ਕੀ ਹੈ, ਚੰਦਾ ਦੋ ਧੰਦਾ ਲਓ। ਇੱਕ ਚਾਰ ਰਾਸਤੇ ਕਹਿੰਦੇ, ਦੋ ਰਾਸਤੇ ਤਾਂ ਲੋਕਾਂ ਦੇ ਹੁੰਦੇ ਸੀ, ਚਾਰ ਰਾਸਤੇ ਬਣਾ ਲਏ ਨੇ ਤੇ ਭਾਰਤੀ ਜਨਤਾ ਪਾਰਟੀ ਦੂਜਿਆਂ ਨੂੰ ਡਰਾ ਰਹੀ ਹੈ ਉਹਨਾਂ ਦੇ ਖਰਚਿਆਂ ਨੂੰ। ਜਦੋਂ ਕੋਈ ਚੀਜ਼, ਮੇਰਾ ਪੁਰਾਣਾ ਤਜਰਬਾ, ਲੋਕ ਅਪਣਾ ਲੈਣ ਕਿਸੇ ਵੀ ਚੀਜ਼ ਨੂੰ, ਉਹ ਹੱਕ 'ਚ ਅਪਣਾ ਲੈਣ, ਉਹ ਵਿਰੋਧ 'ਚ ਅਪਣਾ ਲੈਣ, ਤੇ ਫਿਰ ਤੂਫਾਨ ਉੱਠਦੇ ਹੁੰਦੇ ਆ। ਅਸੀਂ ਪਿਛਲੇ ਇਤਿਹਾਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਦੇਖੇ ਨੇ। ਸੋ ਅਜਿਹੇ ਮਾਮਲਿਆਂ ਦੇ ਵਿੱਚ ਹੁਣ ਆਪਾਂ ਅੱਗੇ ਦੇਖਦੇ ਹਾਂ ਕਿ ਕੀ ਵਾਪਰਦਾ। ਸੋ ਇਹ ਕਾਫੀ ਮਹੱਤਵਪੂਰਨ ਗੱਲ ਮੰਨੀ ਜਾਵੇਗੀ
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਕਣਕ ਦੀ ਖਰੀਦ ਹੈ ਉਹ 1 April ਤੋਂ ਢਿੱਲੋਂ ਸਾਹਿਬ ਸ਼ੁਰੂ ਹੋ ਜਾਵੇਗੀ ਜੀ।
ਦੇਖੋ, ਦੋ ਸੀਜ਼ਨ ਬੜੇ ਮਹੱਤਵਪੂਰਨ ਹੁੰਦੇ ਨੇ, ਇੱਕ ਹਾੜੀ ਦਾ ਤੇ ਇੱਕ ਸਾਉਣੀ ਦਾ। ਇਹ ਫਸਲ ਹਾੜੀ ਦੀ ਹੈ। ਆਮ ਤੌਰ ਤੇ ਝੋਨੇ ਦੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੁੰਦੀ ਹੈ, ਜਦੋਂ ਠੰਡ ਉਤਰਨੀ ਸ਼ੁਰੂ ਹੁੰਦੀ ਹੈ, ਤੇ ਇਹ ਜਿਹੜੀ ਹੈ ਹਾੜੀ ਦੀ ਫਸਲ ਕਣਕ, ਇਹ ਜਦੋਂ ਗਰਮੀ ਸ਼ੁਰੂ ਹੁੰਦੀ ਹੈ ਉਦੋਂ ਆਉਂਦੀ ਹੈ, ਤੇ 1 April ਤੋਂ ਆਮ ਤੌਰ ਤੇ ਇਹਦੇ ਬਾਰੇ ਪਤਾ ਲੱਗਿਆ ਜੀ 132 ਲੱਖ ਮੀਟ੍ਰਿਕ ਟਨ ਇਹਨਾਂ ਦਾ ਟੀਚਾ ਕਣਕ ਖਰੀਦਣ ਦਾ। ਅਸੀਂ ਆਪਣੇ ਵਾਸਤੇ ਤਾਂ ਖਰੀਦਦੇ ਨਹੀਂ, ਦੇਸ਼ ਵਾਸਤੇ ਖਰੀਦਦੇ ਹਾਂ। ਤੇ ਪਤਾ ਲੱਗਿਆ ਕਿ 2900 ਕਰੋੜ ਜਿਹੜੀ ਕੈਸ਼ ਕ੍ਰੈਡਿਟ ਲਿਮਟ ਹੈ, ਮੇਰਾ ਖਿਆਲ ਅੰਕੜਾ ਕਿਤੇ ਗਲਤ ਨਸ਼ਰ ਹੋਇਆ ਹੋਇਆ, 29,000 ਕਰੋੜ ਹੋ ਸਕਦੀ ਹੈ, ਕਿਉਂਕਿ ਝੋਨੇ ਵੇਲੇ 31,000 ਕਰੋੜ ਤੋਂ ਵੱਧ ਹੁੰਦੀ ਹੈ। ਤੇ ਪੰਜਾਬ ਦੇ ਵਿੱਚ ਮੰਡੀਆਂ ਤੇ ਖਰੀਦ ਕੇਂਦਰ ਇਹਨਾਂ ਦੀ ਗਿਣਤੀ 3000 ਹੈ। ਪਤਾ ਲੱਗਿਆ ਕਿ ਮੰਡੀ ਬੋਰਡ ਵੱਲੋਂ ਸਾਰੀਆਂ ਥਾਵਾਂ ਦੇ ਉੱਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਉੱਥੇ ਪ੍ਰਬੰਧ ਕਰਨ ਵਾਸਤੇ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕਹਿੰਦੇ 2 ਸਾਲਾਂ ਦੇ ਵਿੱਚ ਲੋਕਾਂ ਦਾ ਸਰਕਾਰ ਤੋਂ ਮੋਹ ਆ ਉਹ ਭੰਗ ਹੋ ਗਿਆ ਜੀ।
ਦੇਖੋ, ਇਹ ਚਰਚਾ ਅੱਡੋ ਅੱਡ ਚੱਲਦੀ ਹੈ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਵਾਅਦੇ ਬਹੁਤ ਕਰ ਲੈਂਦੀਆਂ ਨੇ। ਉਹ ਸਿਚੁਏਸ਼ਨ ਖਜ਼ਾਨੇ ਦਾ ਮੂੰਹ ਨਹੀਂ ਦੇਖਦੀਆਂ ਕਿ ਖਜ਼ਾਨੇ ਦੇ ਵਿੱਚ ਹੈ ਕਿੰਨਾ ਕੁ ਕੁਛ ਹੈ। ਜਦੋਂ ਵੱਡੇ ਵੱਡੇ ਵਾਅਦੇ ਹੋ ਜਾਂਦੇ ਨੇ, ਉਹਨਾਂ ਦੀ ਪੂਰਤੀ ਨਹੀਂ ਹੁੰਦੀ। ਅਜਿਹੇ ਦੇ ਵਿੱਚ ਫਿਰ ਲੋਕਾਂ ਦੇ ਵਾਅਦੇ ਨਹੀਂ ਪੂਰੇ ਹੁੰਦੇ, ਲੋਕ ਧਰਨੇ ਲਾਉਂਦੇ ਨੇ, ਮੁਜ਼ਾਹਰੇ ਕਰਦੇ ਨੇ। ਤੇ ਜੇ ਸਾਡੇ ਰਾਜਸੀ ਲੋਕ ਉਹੀ ਗੱਲ ਕਰਨ ਜਿਹੜੀ ਕੀਤੀ ਜਾ ਸਕਦੀ ਹੈ, ਖਜ਼ਾਨਾ ਆਗਿਆ ਦਿੰਦਾ ਹੋਵੇ, ਤਾਂ ਫਿਰ ਹੋ ਸਕਦਾ ਲੋਕ ਉਸ ਪਾਸੇ ਵੱਲ ਇਸ ਤਰ੍ਹਾਂ ਦਾ ਨਾ ਹੋਵੇ, ਕਿਉਂਕਿ ਜਿੰਨੀਆਂ ਮੰਗਾਂ ਨੇ ਇਹ ਪੂਰੀਆਂ ਨਹੀਂ ਹੋ ਸਕਦੀਆਂ। ਤੁਸੀਂ ਮੁਫਤਖੋਰੀਆਂ ਨੂੰ ਤੋਰ ਲਿਆ। ਜੇ ਮੁਫਤਖੋਰੀ ਦੀ ਥਾਂ ਤੇ ਤੁਸੀਂ ਉਹਨਾਂ ਲੋਕਾਂ ਨੂੰ ਰੁਜ਼ਗਾਰ ਦਿਓ, ਉਹ ਰੋਟੀ ਵੀ ਆਪ ਖਾ ਸਕਣ ਤੇ ਤੁਹਾਡੇ ਬਿਜਲੀ ਦੇ ਬਿੱਲ ਵੀ ਤਾਰ ਸਕਣ। ਪਰ ਰਾਜਸੀ ਪਾਰਟੀਆਂ ਨੂੰ ਕੁਰਸੀ ਪਿਆਰੀ ਹੈ, ਜਨਤਾ ਪਿਆਰੀ ਨਹੀਂ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।